ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ, ਠੀਕ ਹੋ ਸਾਰੇ? ਸ਼ਾਮਾਂ ਪੈ ਗਈਆਂ, ਆਪਾਂ ਆ ਗਏ ਆਪਣੇ ਸੈਟਅਪ ਤੇ। ਹੁਣ ਕਰਦੇ ਆਂ ਸ਼ੌਂਕ, ਨਾਲੇ ਕਰਦੇ ਗੱਲਾਂ ਬਾਤਾਂ। ਅੰਡਰਟੇਕਰ ਹੁਣੀ ਸਵੇਰ ਦੇ ਖੋਲ੍ਹੇ ਹੋਏ, ਇਹਨਾਂ ਨੂੰ ਬੰਦ ਕਰ ਦੇਣਾ ਹੁਣ। ਪੀਲਾ ਜਾਨਵਰ ਖੋਲ੍ਹਾਂਗੇ। ਤੇ ਚੰਨੋ ਆਂਡੇ ਦਿੰਦੀ ਪਈ ਆ, ਤਿੰਨ ਕੁ ਆਂਡੇ ਹੋ ਗਏ ਦੁਬਾਰਾ ਚੰਨੋ ਦੇ। ਤੇ ਆਹ ਜਿਹੜੀ ਮਾਦੀ ਆ, ਪਤਾ ਨਹੀਂ ਕਿੱਥੇ ਆਂਡੇ ਰੱਖਦੀ ਆ, ਇਹ ਬੰਦ ਕਰ ਗਈ ਆ। ਤੇ ਇਹਦੇ ਸਿਰ 'ਚ ਆਈ ਹੋਈ ਸੱਟ, ਸਿਰ ਤੁਸੀਂ ਦੇਖ ਸਕਦੇ ਕਿੱਡਾ ਹੋਇਆ। ਉਹ ਖੜ੍ਹੀ ਆ ਆਪਣੀ ਗਲਵੀ ਮਾਦੀ, ਠੀਕ ਆ। ਇਹ ਪੂਰੀ ਝਾੜ 'ਚ ਆ ਤੇ ਥੋੜ੍ਹਾ ਬਹੁਤਾ ਇਹਨੂੰ ਬੁਖਾਰ ਵੀ ਰਹਿੰਦਾ ਲੱਗਦਾ, ਅੱਜ ਵੀ ਇਹਦੇ ਇੰਜੈਕਸ਼ਨ ਲਾ ਦੇਵਾਂਗੇ। ਉਹ ਗਲਵਾ ਪੱਠਾ ਖੜ੍ਹਾ ਆਪਣਾ ਬਿੰਗਮ, ਠੀਕ ਆ। ਤੇ ਬਾਕੀ ਤੁਸੀਂ ਕਰੋ ਸ਼ੌਂਕ। ਰੇਣ ਦੇ ਵਿੱਚ ਪੈਰ ਪੂਰ ਮਾਰਦੇ ਪਏ ਜਾਨਵਰ। ਤੇ ਉਹ ਮਾਦੀ ਨੂੰ ਬੁਖਾਰ ਅੱਗੇ ਵੀ ਇੱਕ ਦਿਨ ਸੀਗਾ, ਅੱਜ ਵੀ ਹੋ ਗਿਆ ਦੁਬਾਰਾ ਫੇਰ। ਥੋੜ੍ਹੀ ਜਿਹੀ ਇਨਫੈਕਸ਼ਨ ਲੱਗਦੀ ਉਹਦੇ ਲੀਵਰ 'ਚ, ਤੇ ਮੈਂ ਕਰਦਾ ਉਹਦਾ ਟਰੀਟਮੈਂਟ, ਠੀਕ ਹੈ। ਬਾਕੀ ਤੁਸੀਂ ਕਰੋ ਸ਼ੌਂਕ, ਇੰਜੈਕਸ਼ਨ ਲਾ ਦਾਂਗੇ ਅੱਜ ਫੇਰ। ਉੱਦਾਂ ਸਹੀ ਆ, ਕੋਈ ਗੱਲਬਾਤ ਨਹੀਂ ਹੈਗੀ, ਪਰ ਫਿਰ ਵੀ ਮਾੜਾ ਮੋਟਾ ਫੀਵਰ ਲੱਗਦਾ। ਕੋਈ ਧੁੱਪ ਧੁੱਪ ਹੁੰਦੀ ਆ, ਧੁੱਪੇ ਜਾਨਵਰ ਜਦੋਂ ਬਾਹਰ ਫਿਰਦਾ ਰਹਿੰਦਾ ਨਾ, ਤੇ ਉਦੋਂ ਥੋੜ੍ਹੀ ਬਹੁਤੀ ਦਿੱਕਤ ਆਈ ਜਾਂਦੀ ਆ। ਉੱਦਾਂ ਮੁਰਗੀ ਨੂੰ ਕੁਛ ਨਹੀਂ ਆ, ਸਹੀ ਆ, ਪੂਰੀ ਐਕਟਿਵ ਆ। ਮਾੜਾ ਮੋਟਾ ਜਿੱਦਾਂ ਬੁਖਾਰ ਦਾ ਮੈਨੂੰ ਲੱਗਦਾ ਵੀ, ਫਿਰ ਵੀ ਆਪਾਂ ਆਪਣੇ ਵੱਲੋਂ ਇਹ ਹੁੰਦਾ ਕਿ ਜਦੋਂ ਇੰਜੈਕਸ਼ਨ ਲਾ ਦਈਏ ਫਿਰ ਨਾ ਜਾਨਵਰ ਕਹਿ ਲਓ ਵੀ ਪਤਾ ਲੱਗ ਜਾਂਦਾ ਵੀ ਠੀਕ ਆ ਹੁਣ। ਬਾਕੀ ਤੁਸੀਂ ਕਰੋ ਸ਼ੌਂਕ ਤੇ ਦੇਖਦੇ ਹਾਂ ਆਪਾਂ ਅੱਜ ਥੋੜ੍ਹੇ ਜਿਹੇ ਬੱਚੇ ਵੀ ਸੇਲ ਤੇ ਪਾਉਂਦੇ ਹਾਂ, ਕਿਉਂਕਿ ਜਿਹੜੇ ਦੋਸਤ ਆਪਣੇ ਵਲੌਗ ਵੇਂਹਦੇ ਆ ਤੇ ਫਿਰ ਉਹ ਪੁੱਛਦੇ ਰਹਿੰਦੇ ਬਾਈ ਵੀ ਜਾਨਵਰ ਆਹ ਪੂਰਾ ਹਫ਼ਤਾ ਨਿਕਲ ਗਿਆ ਦੀ ਸੇਲ ਤੇ ਕੋਈ ਪਾਇਆ ਹੀ ਨਹੀਂ ਉਹ। ਤੇ ਦੇਖਦਾ ਮੈਂ ਅੱਜ ਪਾਉਣਾ ਥੋੜ੍ਹੇ ਬੱਚੇ ਸੇਲ ਤੇ, ਕਰਦੇ ਹਾਂ ਆਪਾਂ ਅੱਜ ਦੇ ਵਲੌਗ ਦੇ ਵਿੱਚ ਫਿਰ ਥੋੜ੍ਹੇ ਜਿਹੇ ਤੁਹਾਨੂੰ ਬੱਚਿਆਂ ਦਾ ਸ਼ੌਂਕ ਕਰਾਉਣਾ ਮੈਂ, ਠੀਕ ਹੈ। ਤੇ ਇਹਨਾਂ ਨੂੰ ਬੰਦ ਕਰਦੇ ਹਾਂ, ਫਿਰ ਆਪਾਂ ਜਿਹੜੇ ਬੱਚੇ ਸੇਲ ਤੇ ਪਾਉਣੇ ਤੁਹਾਨੂੰ ਉਹ ਦਿਖਾਉਣਾ ਮੈਂ, ਠੀਕ ਹੈ। ਚੱਲਦੇ ਹਾਂ ਉੱਧਰ, ਠੀਕ ਹੈ। ਚੈੱਕ ਕਰੋ, ਆਹ ਪੀਲਾ ਪੱਠਾ, ਪਰਲੇ ਪਾਸੇ ਚਿੱਟੀ ਚੀਨੀ ਜਿਹੀ ਪੱਠੀ ਹੈ ਪੀਲੀ, ਠੀਕ ਹੈ। ਪੱਠਾ 1.5 ਮਹੀਨੇ ਦਾ, ਪੱਠੀ 2 ਮਹੀਨਿਆਂ ਦੀ ਆ, ਠੀਕ ਹੈ। ਇਹ ਵੀ ਜੋੜੀ ਸੇਲ ਤੇ ਆਪਾਂ ਅੱਜ ਪਾਵਾਂਗੇ ਤੁਹਾਡੇ ਲਈ, ਚੈੱਕ ਕਰਿਓ, ਠੀਕ ਹੈ। ਉਹ ਬਾਪ ਖੜ੍ਹਾ ਇਹਨਾਂ ਦਾ, ਠੀਕ ਹੈ। ਕਰਿਓ ਚੈੱਕ ਜੋੜੀ। ਪੱਠੀ ਵੱਡੀ ਹੈ ਕਿਉਂਕਿ ਪੱਠੀ ਦੇ ਨਾਲ ਦੇ ਪੱਠੇ ਪਹਿਲਾਂ ਸੇਲ ਹੋ ਗਏ, ਠੀਕ ਹੈ। ਦੇਖ ਲਿਓ ਤੁਸੀਂ, ਠੀਕ ਹੈ। ਪੀਲਾ ਪੱਠਾ ਤੇ ਪੀਲੀ ਚੀਨੀ ਪੱਠੀ ਆ, ਠੀਕ ਹੈ। ਆਪਣੇ ਪੀਲੇ ਮੁਰਗੇ ਦੇ ਬੱਚੇ ਆ। ਬਾਪ ਵੀ ਤੁਹਾਨੂੰ ਮੈਂ ਵੀਡੀਓ 'ਚ ਦਿਖਾਈ ਦਿੱਤਾ, ਲਗਭਗ ਤੁਸੀਂ ਦੇਖ ਹੀ ਲਿਆ, ਠੀਕ ਹੈ। ਦੇਖ ਲਓ ਪੱਠਾ, ਉਹ ਪੱਠੀ ਆ ਪਰੇ, ਠੀਕ ਹੈ, ਜੋੜੀ ਮਿਲ ਜੂਗੀ। ਆ ਜਾ, ਆ ਜਾ ਭਾਜੀ, ਆ ਜਾ। ਓ ਭਰਾਵਾ, ਮੈਂ ਵੀਡੀਓ ਲਾਈ ਆ, ਆ ਜਾ। ਹੋਰ ਕਿੱਦਾਂ? ਠੀਕ ਨਹੀਂ ਕਿਤੇ। ਬਾਕੀ ਤੁਸੀਂ ਕਰੋ ਸ਼ੌਂਕ। ਆਪਾਂ ਇੱਕ ਹੀ ਜੋੜੀ ਅੱਜ ਪਾਈ ਹੈ ਜੇ ਫਿਲਹਾਲ ਹੀ ਸੇਲ ਤੇ, ਠੀਕ ਹੈ, ਤੁਸੀਂ ਉਹਦਾ ਸ਼ੌਂਕ ਕਰ ਲਿਓ। ਜ਼ਿਆਦਾ ਜੋੜੀਆਂ ਅੱਜ ਸੇਲ ਤੇ ਪਾਈਆਂ ਨਹੀਂ, ਕਿਉਂਕਿ ਯਾਰ ਭਾਜੀ ਆ ਗਿਆ ਸੀ ਇੱਕ ਆਪਾਂ ਨੂੰ ਬੁਲਾਉਣ, ਤੇ ਉਹਦੇ ਦੀ ਥੋੜ੍ਹਾ ਜਿਹਾ ਕੰਮ ਸੀਗਾ, ਮੈਂ ਉਹਦੇ ਜਾਨਵਰਾਂ ਵੱਲ ਚੱਲ ਗਿਆ। ਤੇ ਹੁਣ ਉੱਦਾਂ ਵੀ ਹੋ ਵੀ ਹਨੇਰਾ ਹੀ ਜਾਣਾ ਮੁੜ ਕੇ, ਹਜੇ ਮੈਂ ਪੱਠੇ ਪਾਉਣੇ ਪਸ਼ੂਆਂ ਨੂੰ ਯਾਰ, ਕਿਉਂਕਿ ਮੈਂ ਕੰਮ ਤੋਂ ਲੇਟ ਆਇਆ ਇੱਕ ਤਾਂ। ਤੇ ਇੱਕ ਯਾਰ ਆ ਕੇ ਕਹਿ ਲਓ ਵੀ ਜਦੋਂ ਵਾਪਸ ਆਈਦਾ ਕੰਮ ਤੋਂ, ਧੁੱਪ ਧੁੱਪ ਲੱਗੀ ਹੁੰਦੀ ਆ, ਫਿਰ ਉੱਠ ਨਹੀਂ ਹੁੰਦਾ ਛੇਤੀ, ਤੇ ਲੇਟ ਹੀ ਆ ਹੁੰਦਾ ਜਾਨਵਰਾਂ ਵੱਲ। 5:30 ਤਾਂ ਘਰ ਨੂੰ ਆਉਂਦਿਆਂ ਨੂੰ ਹੋ ਜਾਂਦੇ ਆ, ਉਦੋਂ ਬਾਅਦ 6:30 ਪਸ਼ੂਆਂ ਕੋ ਆ ਹੁੰਦਾ, ਜਾਨਵਰਾਂ ਕੋ। ਬਾਕੀ ਆਪਾਂ ਜਿਹੜੀਆਂ ਮੁਰਗੀਆਂ ਆਂਡਿਆਂ ਤੇ ਬਿਠਾਈਆਂ, ਦੋ ਮੁਰਗੀਆਂ ਹੋਰ ਬਿਠਾਈਆਂ, ਤੁਹਾਨੂੰ ਮੈਂ ਦੱਸਿਆ ਹੀ ਹੈ ਨਾ, ਤੇ ਉਹਨਾਂ ਦੇ ਵੀ ਅੱਜ ਆਂਡੇ ਉਂਡੇ ਚੈੱਕ ਕਰਦੇ ਆ, ਥੋੜ੍ਹਾ ਹਨੇਰਾ ਹੋ ਜਾਵੇ। ਠੀਕ ਆ, ਇਹ ਮਾਦੀਆਂ ਜਿਹੜੀਆਂ ਸਾਰੀਆਂ, ਇੱਕ ਆਹ ਜਿਹੜੀ ਚੜੇਲ ਮੁਰਗੀ ਨੂੰ ਛੱਡ ਕੇ ਜੋੜ ਕਰਦੀਆਂ ਪਈਆਂ, ਲੇਕਿਨ ਇਹਨਾਂ ਚੋਂ ਹਜੇ ਕੋਈ ਆਂਡੇ ਨਹੀਂ ਦੇਣ ਲੱਗੀ। ਚਾਰ ਮੁਰਗੀਆਂ ਜੋੜ ਕਰਦੀਆਂ ਪਈਆਂ ਮੁਰਗੇ ਨਾਲ। ਤੇ ਇੱਕ ਦੋਸਤ ਕਮੈਂਟ ਕਰਦਾ ਸੀਗਾ, ਕਹਿੰਦਾ ਸੀਗਾ, "ਬਾਈ, ਇੰਨੀਆਂ ਮੁਰਗੀਆਂ ਮੁਰਗੇ ਨਾਲ ਕਦੇ ਨਹੀਂ ਲਾਈ ਦੀਆਂ।" ਠੀਕ ਹੈ, ਤੇ ਮੈਂ ਉਹ ਭਰਾ ਨੂੰ ਰਿਪਲਾਈ ਵੀ ਕੀਤਾ ਸੀ, ਦੁਬਾਰਾ ਫਿਰ ਰਿਪਲਾਈ ਕਰ ਦਿੰਦਾ ਭਰਾ, ਮੈਂ ਇੱਕੋ ਟਾਈਮ ਸੱਤ ਸੱਤ ਮੁਰਗੀਆਂ ਵੀ ਲਾਈਆਂ ਹੋਈਆਂ ਮੁਰਗਿਆਂ ਨਾਲ। ਠੀਕ ਹੈ, ਜੇ ਖੁਰਾਕ ਚੰਗੀ ਹੋਵੇ ਤੇ ਜਿੰਨੀਆਂ ਮਰਜ਼ੀ ਮੁਰਗੀਆਂ ਲਾ ਦਿਓ, ਆਂਡੇ ਬੱਚੇ ਤਕਰੀਬਨ ਬਣ ਹੀ ਜਾਂਦੇ ਆ। ਠੀਕ ਹੈ, ਬਾਕੀ ਆਪਣੇ ਹਰੇਕ ਬੰਦੇ ਦੇ ਬਰੀਡ ਕਰਨ ਦਾ ਹਿਸਾਬ ਕਿਤਾਬ ਹੁੰਦਾ। ਅੱਜ ਆਪਾਂ ਇੱਕੋ ਜੋੜੀ ਇਹੀ ਸੇਲ ਤੇ ਪਾਵਾਂਗੇ। ਕੱਲ੍ਹ ਬਾਬਾ ਨਾਨਕ ਸੁੱਖ ਰੱਖੇ, ਜੇ ਕੰਮ ਤੋਂ ਥੋੜ੍ਹਾ ਜਲਦੀ ਆ ਗਏ, ਕਿਉਂਕਿ ਮੂਹਰੇ ਐਤਵਾਰ ਦੀ ਛੁੱਟੀ ਆਪਾਂ ਨੂੰ, ਤੇ ਆਪਾਂ ਜ਼ਿਆਦਾ ਜਾਨਵਰ, ਜ਼ਿਆਦਾ ਜੋੜੀਆਂ ਸੇਲ ਤੇ ਪਾਵਾਂਗੇ। ਠੀਕ ਹੈ, ਫਿਲਹਾਲ ਇੱਕੋ ਜੋੜੀ ਹੈ, ਸੇਲ ਤੇ ਪਾਵਾਂਗੇ। ਠੀਕ ਹੈ, ਤੇ ਕੱਲ੍ਹ ਫਿਰ ਜੇ ਆਪਾਂ ਸ਼ਾਮ ਜੇ ਜਲਦੀ ਆ ਗਏ, ਕੋਈ ਸ਼ਨੀਵਾਰ ਆ, ਠੀਕ ਹੈ, ਬਾਕੀ ਕੰਮ ਤੋਂ ਟਾਈਮ ਲੱਗੇ ਤੇ ਡਿਪੈਂਡ ਕਰਦਾ। ਦੂਸਰੇ ਜਾਨਵਰ ਵੀ ਨਹੀਂ ਖੋਲ੍ਹ ਹੋਏ, ਉਹ ਦੇਖੋ ਬੇਂਗਮ ਜੋੜੀ ਵੀ ਨਹੀਂ ਖੋਲ੍ਹ ਹੋਈ, ਤੇ ਉਹ ਉੱਪਰ ਜਿਹੜੇ ਬੇਂਗਮ ਬੱਚੇ ਉਹ ਵੀ ਨਹੀਂ ਖੋਲ੍ਹ ਹੋਏ। ਤੇ ਇੱਥੇ ਆਪਾਂ ਅੱਜ ਦੇ ਵਲੌਗ the and ਕਰਦੇ ਆਂ ਫਿਰ, ਕਿਉਂਕਿ ਹੋਰ ਕੰਮ ਜਿਹੜੇ ਕਰਨ ਵਾਲੇ ਉਹ ਵੀ ਕਰ ਲੈਂਦੇ ਆ ਨਾ। ਮਿਲਦੇ ਆਂ ਫਿਰ ਅਗਲੇ ਵਲੌਗ 'ਚ, ਤਦ ਤੱਕ ਲਈ ਰੱਬ ਰਾਖਾ, ਠੀਕ ਹੈ।